ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਵਾਸਤੇ ਹੋਰ ਬਹੁਤ ਹੀ ਪਿਆਰੇ ਹੈਵੀ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ ਹਾਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਇਹ ਜਿਹੜੇ ਸੂਟ ਨੇ, ਪਿਓਰ ਤਾਂ ਡੋਪੀਅਨ ਸਿਲਕ ਦਾ ਆਲ ਓਵਰ ਸੂਟ ਮਿਲ ਜਾਏਗਾ। ਬਹੁਤ ਹੀ ਪਿਆਰੀ ਉੱਪਰ ਹੈਵੀ ਐਮਬ੍ਰੋਇਡਰੀ ਵਰਕ ਕੀਤਾ ਗਿਆ, ਸਲੀਵਸ ਤੇ ਵੀ ਐਮਬ੍ਰੋਇਡਰੀ ਕੀਤੀ ਹੋਈ ਮਿਲ ਜੇਗੀ। ਦੁਪੱਟਾ ਨਾਲ ਰਹੇਗਾ ਪਿਓਰ ਦਾ, ਦੁਪੱਟੇ ਤੇ ਵੀ ਬਹੁਤ ਹੀ ਪਿਆਰਾ ਵਰਕ ਕੀਤਾ ਗਿਆ, ਫੋਰ ਸਾਈਡ ਗੋਟਾ ਵੀ ਲਗਾਇਆ ਗਿਆ। ਹੈਵੀ ਸੂਟ ਰੈਡੀ ਕੀਤੇ ਗਏ ਨੇ। ਪ੍ਰਾਈਸ ਉੱਪਰ ਆਪਾਂ ਇਹਨਾਂ ਦਾ ਮੈਂਸ਼ਨ ਕੀਤਾ ਹੋਇਆ। ਕੋਈ ਵੀ ਸੂਟ ਤੁਸੀਂ ਆਰਡਰ ਕਰਵਾਉਣਾ ਹੋਵੇ, ਮੇਰੇ WhatsApp number ਤੇ ਸੂਟ ਦਾ ਸਕਰੀਨਸ਼ਾਟ ਭੇਜ ਕੇ ਆਪਣੇ ਲਈ ਕੋਈ ਵੀ ਤੁਸੀਂ ਸੂਟ ਆਰਡਰ ਕਰਵਾ ਸਕਦੇ ਹੋ। ਅਗਲੇ ਜਿਹੜੇ ਸੂਟ ਨੇ, ਤੁਹਾਨੂੰ ਕਰੇਪ ਦਾ ਸੂਟ ਮਿਲ ਜਾਏਗਾ। ਐਮਬ੍ਰੋਇਡਰੀ ਬਹੁਤ ਹੀ ਪਿਆਰੀ ਕੀਤੀ ਗਈ ਹੈ। ਜਾਰਜਟ ਦਾ ਦੁਪੱਟਾ ਰਹੇਗਾ। ਦੁਪੱਟੇ ਦਾ ਪ੍ਰਾਈਸ ਅਲੱਗ ਤੋਂ ਰਹੇਗਾ। ਪ੍ਰਾਈਸ ਉੱਪਰ ਆਪਾਂ ਸੂਟ ਦਾ ਮੈਂਸ਼ਨ ਕੀਤਾ ਹੋਇਆ ਪਰ ਮੀਟਰ ਦੇ ਅਕੋਰਡਿੰਗ। ਅਗਲੇ ਜਿਹੜੇ ਸੂਟ ਨੇ, ਤੁਹਾਨੂੰ ਸਾਟਨ ਸਿਲਕ ਦਾ ਸੂਟ ਮਿਲ ਜਾਏਗਾ। ਕਰੇਪ ਦੀ ਤੁਹਾਨੂੰ ਪਲੇਨ ਬਾਟਮ ਮਿਲ ਜਾਏਗੀ, ਔਰਗੈਂਜ਼ਾ ਦਾ ਦੁਪੱਟਾ ਰਹੇਗਾ। ਹੈਵੀ ਸੂਟ ਰੈਡੀ ਕੀਤੇ ਗਏ ਨੇ, ਕਲਰ ਆਪਸ਼ਨ ਬਹੁਤ ਹੀ ਪਿਆਰੇ ਦਿੱਤੇ ਗਏ ਨੇ। ਅਗਲੇ ਜਿਹੜੇ ਸੂਟ ਨੇ, ਤੁਹਾਨੂੰ ਵਿਸਕੋਸ ਔਰਗੈਂਜ਼ਾ ਦਾ ਸੂਟ ਮਿਲ ਜਾਏਗਾ। ਮਸਲੀਨ ਕਾਟਨ ਦੀ ਬਾਟਮ ਹੋਏਗੀ, ਔਰਗੈਂਜ਼ਾ ਦਾ ਦੁਪੱਟਾ ਰਹੇਗਾ। ਹੈਂਡ ਪੇਂਟ ਦਾ ਕੰਮ ਕੀਤਾ ਗਿਆ, ਗੋਟਾ ਵਰਕ ਵੀ ਕੀਤਾ ਗਿਆ ਉੱਪਰ। ਬਹੁਤ ਹੀ ਪਿਆਰਾ ਸੂਟ ਰੈਡੀ ਕੀਤਾ ਹੈ। ਪ੍ਰਾਈਸ ਆਪਾਂ ਇਹਨਾਂ ਦਾ ਮੈਂਸ਼ਨ ਕੀਤਾ ਹੋਇਆ। ਅਗਲੇ ਜਿਹੜੇ ਸੂਟ ਨੇ, ਇਹ ਵੀ ਤੁਹਾਨੂੰ ਪਿਓਰ ਕਾਟਨ ਦਾ ਹੀ ਸੂਟ ਮਿਲ ਜਾਏਗਾ। ਸ਼ਰਟ ਡਿਜੀਟਲ ਪ੍ਰਿੰਟ ਰਹੇਗੀ, ਬਾਟਮ ਜਿਹੜੀ ਨਾਲ ਤੁਹਾਨੂੰ ਪਲੇਨ ਮਿਲ ਜਾਏਗੀ। ਵਿਦਆਊਟ ਦੁਪੱਟਾ ਸੂਟ ਰਹਿਣਗੇ। ਤੁਸੀਂ ਇਹਨਾਂ ਵਿੱਚ ਆਪਣੇ ਲਈ ਕੋਈ ਵੀ ਸੂਟ ਆਰਡਰ ਕਰਵਾ ਸਕਦੇ ਹੋ। ਅਗਲੇ ਜਿਹੜੇ ਸੂਟ ਆਉਂਦੇ ਨੇ, ਇਹ ਵੀ ਤੁਹਾਨੂੰ ਰਿਓਨ ਕਾਟਨ ਦਾ ਹੀ ਸੂਟ ਮਿਲ ਜਾਏਗਾ। ਰਿਓਨ ਕਾਟਨ ਦੀ ਨਾਲ ਬਾਟਮ ਹੋਏਗੀ, ਬਾਟਮ ਤੇ ਐਮਬ੍ਰੋਇਡਰੀ ਕੀਤੀ ਹੋਏਗੀ। ਦੁਪੱਟਾ ਜਿਹੜਾ ਨਾਲ ਤੁਹਾਨੂੰ ਪਿਓਰ ਮਸਲੀਨ ਦਾ ਮਿਲ ਜਾਏਗਾ, ਲੈਸ ਲਗਾਈ ਗਈ, ਵਰਕ ਕੀਤਾ ਗਿਆ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੇਮੈਂਟ ਤੁਹਾਨੂੰ ਪਹਿਲਾਂ ਹੀ ਕਰਨੀ ਪਏਗੀ। ਸ਼ਿਪਿੰਗ ਇਹਨਾਂ ਸਾਰੇ ਸੂਟਾਂ ਦੀ ਤੁਹਾਨੂੰ ਆਲ ਇੰਡੀਆ ਫ੍ਰੀ ਮਿਲ ਜੇਗੀ। ਕੋਈ ਵੀ ਸੂਟ ਤੁਸੀਂ ਪ੍ਰਾਈਸ ਚੈੱਕ ਕਰਕੇ ਆਪਣੇ ਲਈ ਆਰਡਰ ਕਰਵਾ ਸਕਦੇ ਹੋ। ਅਗਰ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰੋ। Thank you so much video ਦੇਖਣ ਲਈ।